ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਗਿਆ ਅਮੌਸ ਨਬੀ ਦੀ ਪੁਸਤਕ, ਔਰ ਪਰਮੇਸ਼ਵਰ ਦਾ DAAS ਅਮੌਸ ਜਿਹੜਾ ਆ, ਇਸ ਪ੍ਰਕਾਰ ਦੇ ਨਾਲ ਲਿਖਦਾ ਹੈ ਕਿ ਅੰਤ ਦੇ ਦਿਨਾਂ ਦੇ ਵਿੱਚ ਨਾ ਤੇ ਧਰਤੀ ਉੱਤੇ ਰੋਟੀ ਦਾ ਕਾਲ ਪਵੇਗਾ ਤੇ ਨਾ ਹੀ ਪਾਣੀ ਦਾ ਕਾਲ ਪਵੇਗਾ, ਸਗੋਂ ਯਹੋਵਾਹ ਦੀ ਬਾਣੀ ਨੂੰ ਸੁਣਨ ਦਾ ਕਾਲ ਧਰਤੀ ਦੇ ਉੱਤੇ ਪਵੇਗਾ। ਮੇਰੇ ਭਾਈ ਭੈਣੋ, ਅੱਜ ਉਹ ਦਿਨ ਸ਼ੁਰੂ ਹੋ ਚੁੱਕੇ ਨੇ ਜਦੋਂ ਨਾ ਤੇ ਰੋਟੀ ਦਾ, ਨਾ ਪਾਣੀ ਦਾ, ਸਗੋਂ ਪਰਮੇਸ਼ਵਰ ਦੀ ਬਾਣੀ ਦਾ ਕਾਲ ਜਿਹੜਾ ਇਸ ਧਰਤੀ ਦੇ ਉੱਤੇ ਜਿਹੜਾ ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਕਿ ਅਸੀਂ ਵੇਖਦੇ ਹਾਂ, ਬਹੁਤ ਸਾਰੇ ਲੋਕਾਂ ਦਾ ਧਿਆਨ ਪਰਮੇਸ਼ਵਰ ਦੇ ਕਲਾਮ ਤੋਂ ਦੂਰ ਹੁੰਦਾ ਜਾ ਰਿਹਾ, ਪਰਮੇਸ਼ਵਰ ਦੇ ਵਚਨਾਂ ਤੋਂ ਦੂਰ ਹੁੰਦਾ ਜਾ ਰਿਹਾ। ਸੋ ਫੁੱਲ ਵਚਨ ਸੁਣਨ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਚੈਨਲ ਦੇ ਰਾਹੀਂ ਜਿੰਨੀਆਂ ਮਸੀਹੀ ਵੀਡੀਓ ਆਉਂਦੀਆਂ, ਉਹਨਾਂ ਨੂੰ ਧਿਆਨ ਦੇ ਨਾਲ ਸੁਣੋ। ਔਰ ਇੱਕ ਹੋਰ ਅਨਾਉਂਸਮੈਂਟ ਹੈ, ਜੋ ਸਕਰੀਨ ਦੇ ਉੱਤੇ ਤੁਸੀਂ ਇਹ ਬਾਈਬਲ ਕਵਰ ਵੇਖ ਰਹੇ ਹੋ, ਇੱਤੇ ਟੱਚ ਕਰਕੇ ਤੁਸੀਂ ਬਾਈਬਲ ਕਵਰ ਖਰੀਦ ਸਕਦੇ ਹੋ, ਪੰਜਾਬੀ ਬਾਈਬਲ ਲੈ ਸਕਦੇ ਹੋ ਔਰ ਹਿੰਦੀ ਬਾਈਬਲ ਲੈ ਸਕਦੇ ਹੋ, ਇੰਗਲਿਸ਼ ਬਾਈਬਲ ਲੈ ਸਕਦੇ ਹੋ ਔਰ ਮਸੀਹਤ, ਕ੍ਰਿਸਚੀਅਨਿਟੀ ਦੇ ਰਿਲੇਟਡ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜੋ ਅਸੀਂ ਘਰਾਂ ਵਿੱਚ ਲਾਉਂਦੇ ਹਾਂ, ਤੁਸੀਂ ਇਸ ਬਾਈਬਲ ਕਵਰ ਦੇ ਉੱਤੇ ਕਲਿੱਕ ਕਰਕੇ ਤੁਸੀਂ ਬਹੁਤ ਕੁਝ ਕ੍ਰਿਸਚੀਅਨਿਟੀ ਦੇ ਰਿਲੇਟਡ ਖਰੀਦ ਸਕਦੇ ਹੋ। ਪ੍ਰਭੂ ਤੁਹਾਨੂੰ